ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ ਆ ਬਾਈ ਜੀ? ਇਸ ਟਾਈਮ ਕੈਨੇਡਾ ਦੇ ਵਿੱਚ 2:15 ਦਾ ਟਾਈਮ ਆ ਜੀ ਤੇ ਦਿਨ ਐਤਵਾਰ ਆ, ਧੁੱਪ ਨਿਕਲੀ ਹੋਈ ਹੈ ਜੀ। ਬਹੁਤ ਸਾਰੇ ਜਵਾਕ ਨਵੇਂ ਕੈਨੇਡਾ ਦੇ ਵਿੱਚ ਪਹੁੰਚੇ ਆ ਜੀ, ਕੋਈ ਸਾਲ ਪਹਿਲਾਂ, ਕੋਈ 2 ਸਾਲ ਪਹਿਲਾਂ। ਬਈ ਮੈਂ ਆਪਦੀ ਕਿਸੇ ਵੀ ਵੀਡੀਓ ਦੇ ਵਿੱਚ ਕੈਨੇਡਾ ਬਾਰੇ ਮਾੜਾ ਨਹੀਂ ਕਹਿੰਦਾ, ਕਿਉਂਕਿ ਜਿਹੜੀ ਦੇਸ਼ ਨੇ ਰੋਟੀ ਦਿੱਤੀ ਹੁੰਦੀ ਆ, ਉਹ ਕਦੇ ਨਹੀਂ ਮਾੜਾ ਹੋ ਸਕਦਾ। ਤੇ ਮਾੜਾ ਉਹ ਵੀ ਨਹੀਂ ਹੋ ਸਕਦਾ ਬਈ ਜਿਹੜੇ ਨੇ ਜੰਮਿਆ ਹੁੰਦਾ, ਹਨਾ। ਕਈ ਬੰਦੇ 3-4 ਕੁ ਸਾਲ, ਹਜੇ 5 ਕੁ ਸਾਲ, 6 ਕੁ ਸਾਲ ਹੋਏ ਆ ਆਇਆਂ ਨੂੰ, ਮਜਬੂਰੀ ਉਹਨਾਂ ਦੀ ਆਪਦੀ ਆ, ਜਾ ਸਕਦੇ ਨਹੀਂ, ਹਨਾ। ਕਈ ਬਈ ਪਿੱਛੋਂ ਵੇਚੀ ਵੱਟੀ ਬੈਠੇ ਆ, ਉਹ ਜਾ ਨਹੀਂ ਸਕਦੇ। ਉਹ ਫਿਰ ਆਨੇ ਬਹਾਨੇ, ਪੰਜਾਬ ਤਾਂ ਜੀ ਆਹ ਹੋ ਗਿਆ, ਪੰਜਾਬ ਤਾਂ ਜੀ ਮਾੜਾ, ਪੰਜਾਬ ਤਾਂ ਜੀ ਐਂ ਹੋ ਗਿਆ। ਜਿਹੜਾ ਕੁਛ ਸਾਰਾ, ਜਿੰਨਾ ਕੁਛ ਬਈ ਜੀ ਪੰਜਾਬ 'ਚ ਹੁੰਦਾ, ਉਹ ਸਾਰਾ ਕੁਛ ਸੇਮ ਹੀ ਇੱਥੇ ਵੀ ਹੁੰਦਾ, ਹਨਾ। ਕਿਉਂਕਿ ਬੰਦੇ ਹੀ ਉੱਥੇ ਆ ਬਾਈ, ਬੰਦੇ ਇੱਥੇ ਆ, ਠੀਕ ਆ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਰੇ ਚੰਗੇ ਇੱਥੇ ਆ ਤੇ ਮਾੜੇ ਸਾਰੇ ਉੱਥੇ ਆ। ਮਾੜੇ ਚੰਗੇ ਲੋਕ ਸਾਰੇ ਦੇਸ਼ਾਂ 'ਚ ਹੀ ਹੁੰਦੇ ਆ ਬਈ। ਜ਼ਰੂਰੀ ਨਹੀਂ ਹੈਗਾ ਵੀ ਪੰਜਾਬ 'ਚ ਸਾਰੇ ਮਾੜੇ ਆ, ਕਿਉਂਕਿ ਜਦੋਂ ਕੋਈ ਮੇਰੇ ਵਰਗੇ ਨੂੰ ਹੋ ਜਾਂਦੇ ਨੇ ਇੱਥੇ 5 ਕੁ ਸਾਲ, 6 ਕੁ ਸਾਲ, ਜਾਂ ਜਿਹੜੇ ਵੇਚੀ ਵੱਟੀ ਬੈਠੇ ਹੁੰਦੇ ਆ, ਹਨਾ, ਉਹ ਫਿਰ ਉਹਨਾਂ ਕੋਲ ਇੱਕੋ ਹੀ ਕੰਮ ਹੁੰਦਾ ਜੀ, ਪੰਜਾਬ ਤਾਂ ਐਂ ਹੋ ਗਿਆ ਜੀ, ਕ੍ਰਾਈਮ ਐਂ ਹੋ ਗਿਆ ਜੀ, ਧੱਕਾ ਐਂ ਹੋ ਗਿਆ, ਇੱਥੇ ਤਾਂ ਜੀ ਕਰਪਸ਼ਨ ਚੱਲਦੀ ਆ, ਸਿਫਾਰਸ਼ ਚੱਲਦੀ ਆ ਨਾ। ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਬਸ ਚੱਲਦਾ ਤਾਂ ਇੱਥੇ ਵੀ ਸਾਰਾ ਕੁਛ ਉਵੇਂ ਹੀ ਆ। ਤੇ ਇੱਥੇ ਥੋੜ੍ਹਾ ਜਿਹਾ ਜੇ ਸਿਫਾਰਸ਼ ਕਹਿ ਦਈਏ, ਇੱਥੇ ਰੈਫਰੈਂਸ ਕਹਿ ਦਿੰਦੇ ਆ, ਪਰ ਪੰਜਾਬੀ 'ਚ ਉਹਨੂੰ ਉੱਥੇ ਕਹਿੰਦੇ ਆ ਸਿਫਾਰਸ਼। ਤੇ ਕੰਮ ਤਾਂ ਇੱਥੇ ਵੀ ਬਈ ਸਿਫਾਰਸ਼ ਨਾਲ ਮਿਲਦੇ ਆ, ਹਨਾ। ਰੈਫਰੈਂਸ ਉਸੇ ਨੂੰ ਕਹਿੰਦੇ ਆ ਵੀ ਰੈਫਰੈਂਸ ਹੋਊਗੀ ਤਾਂ ਕੰਮ ਚੰਗਾ ਮਿਲ ਜਾਂਦਾ, ਨਹੀਂ ਤਾਂ ਨਹੀਂ ਮਿਲਦਾ। ਚਲੋ, ਇਹ ਆਪਣਾ ਵਿਸ਼ਾ ਨਹੀਂ ਬਈ, ਆਪਾਂ ਹੋਰ ਗੱਲਬਾਤ ਕਰਦੇ ਆਂ। ਖਾਸ ਕਰਕੇ ਜਿਹੜੇ ਮਾਂ ਪਿਓ, ਹਨਾ, ਪੰਜਾਬ ਦੇ ਵਿੱਚ ਆ ਤੇ ਜਿਨ੍ਹਾਂ ਨੇ ਆਪਦੇ ਬੱਚੇ ਆ ਉਹ ਕੈਨੇਡਾ ਭੇਜੇ ਹੈਗੇ ਆ, ਉਹ ਬਾਈ ਜੀ ਇਹ ਗੱਲ ਧਿਆਨ ਨਾਲ ਸੁਣ ਲਿਓ। ਹਾਲਾਤ ਕੰਮ ਵੱਲੋਂ ਬਹੁਤ ਮਾੜੇ ਆ। ਇੱਕ ਟਾਈਮ ਕੰਪਨੀਆਂ, ਹਜੇ USA ਵਾਲਾ ਰੌਲਾ ਜਿਹਾ ਚੱਲੀ ਜਾਂਦਾ, ਟੈਰਿਫ ਜਿਹੇ ਦਾ ਚੱਕਰ, ਪਤਾ ਨਹੀਂ ਹਜੇ ਕੀ ਨਿਕਲਣਾ ਕੀ ਨਹੀਂ ਨਿਕਲਣਾ, ਵਾਹਿਗੁਰੂ ਜਾਣਦਾ ਹਨਾ ਕੀ ਨਿਕਲਣਾ। ਉਹਦੇ ਕਾਰਨ ਕੰਪਨੀਆਂ ਬਈ ਇੱਕ ਵਾਰੀ ਪੂਰੀਆਂ ਡਰੀਆਂ ਹੋਈਆਂ ਤੇ ਕੰਪਨੀਆਂ ਨੇ ਜਿਹੜੇ ਆ ਬੰਦੇ ਆਪਦੇ ਕੰਮਾਂ ਤੋਂ ਘਟਾਉਣੇ ਉਹ ਸ਼ੁਰੂ ਕਰਤੇ। ਜੇ ਮੈਂ ਆਪਦੀ ਕੰਪਨੀ ਦੀ ਗੱਲ ਕਰਾਂ ਤਾਂ ਤਿੰਨ ਬ੍ਰਾਂਚਾਂ ਸੀਗੀਆਂ, ਤਿੰਨ ਬ੍ਰਾਂਚਾਂ ਦੇ ਵਿੱਚੋਂ ਇੱਕ ਬ੍ਰਾਂਚ ਬਈ ਪੂਰੀ ਦੀ ਪੂਰੀ ਤਰ੍ਹਾਂ ਬੰਦ ਹੋ ਗਈ ਆ। ਘੱਟੋ ਘੱਟ 150 ਬੰਦਾ ਉੱਥੇ ਕੰਮ ਕਰਦਾ ਸੀ।
ਤੇ ਜਿਹੜੀ ਬ੍ਰਾਂਚ ਦੇ ਵਿੱਚ ਮੈਂ ਕੰਮ ਕਰ ਰਿਹਾ ਜੀ, ਉਹਦੇ ਵਿੱਚ 70 ਬੰਦੇ ਕੰਮ ਕਰਦੇ ਸੀ ਹੇਠਲੇ ਲੈਵਲ ਤੇ, ਤੇ 70 ਦੇ ਵਿੱਚੋਂ ਬਾਈ ਜੀ 20 ਬੰਦਿਆਂ ਨੂੰ ਜਿਹੜਾ ਉਹ ਕੰਪਨੀ ਨੇ ਲੇ ਆਫ ਪਿਛਲੇ ਹਫਤੇ ਦੇ ਦਿੱਤਾ ਹੈਗਾ। ਕੰਮ ਵੱਲੋਂ ਹਾਲਾਤ ਮਾੜੇ ਹੈਗੇ ਆ। ਤੁਹਾਡੇ ਬੱਚੇ ਇੱਥੇ ਪਹੁੰਚੇ ਹੋਏ ਆ ਜੀ, ਹਨਾ, ਤੁਸੀਂ ਉਹਨਾਂ ਦੀ ਟੈਨਸ਼ਨ ਵਿੱਚ ਹੋ, ਠੀਕ ਆ, ਬੱਚੇ ਵੀ ਟੈਨਸ਼ਨ ਦੇ ਵਿੱਚ ਆ। ਸੋ ਬੱਚਿਆਂ ਦਾ ਉਹਨੂੰ ਬਾਈ ਜੀ ਇਸ ਉਮਰ ਦੇ ਵਿੱਚ, ਇਸ ਹਾਲਾਤਾਂ ਦੇ ਵਿੱਚ ਤੁਹਾਡੇ ਸਹਾਰੇ ਦੀ ਲੋੜ ਆ, ਹਨਾ। ਬੱਚਿਆਂ ਨੂੰ ਕਦੇ ਇਹ ਨਾ ਅਹਿਸਾਸ ਕਰਾਉਣ ਦਿਓ ਵੀ ਤੁਸੀਂ ਹੁਣ ਕਰਜ਼ਾ ਚੱਕ ਕੇ ਭੇਜਿਆ ਸੀ ਜਾਂ ਤੁਸੀਂ ਕੋਈ ਆਪਦੀ ਜ਼ਮੀਨ ਗਹਿਣੇ ਕੀਤੀ ਸੀ, ਹਨਾ। ਬੱਚਿਆਂ ਨੂੰ ਮੈਂਟਲੀ ਜਿਹੜਾ ਉਹਨੂੰ ਸਟਰੋਂਗ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਦੱਸਿਓ, ਹਨਾ, ਉਹਨਾਂ ਨੂੰ ਹੌਸਲਾ ਦਿਓ। ਕਈ ਮਾਂ ਪਿਓ ਇਹ ਹੁੰਦਾ ਵੀ ਬੱਚਿਆਂ ਨੇ ਮਤਲਬ ਕਿ ਭੇਜਿਆ ਹੁੰਦਾ ਪੈਸੇ ਪੂਸੇ ਚੱਕ ਕੇ, ਫਿਰ ਉਹ ਬੱਚੇ ਨੂੰ ਅਹਿਸਾਸ ਕਰਾਉਂਦੇ ਆ ਹਰ ਵੇਲੇ ਵੀ ਕੰਮ ਲੱਭ, ਕਰਜ਼ਾ ਲਾਹੁਣ ਵਾਲਾ ਪਿਆ, ਫੀਸ ਬਈ ਅਸੀਂ ਤਾਂ ਨਹੀਂ ਭਰ ਸਕਦੇ। ਸੋ ਆਪਦੇ ਜਵਾਕ ਨੂੰ ਬਈ ਹੌਸਲਾ ਜ਼ਰੂਰ ਦਿਓ ਵੀ ਫੀਸ ਤੁਸੀਂ ਦੂਜੇ ਸਾਲ ਦੀ ਵੀ ਜੇ ਤੁਹਾਨੂੰ ਭਰਨੀ ਪੈ ਗਈ ਤਾਂ ਤੁਸੀਂ ਆਪਦੇ ਬੱਚੇ ਨੂੰ ਕਹੋ ਵੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਤੇਰੀ ਦੂਜੇ ਸਾਲ ਦੀ ਫੀਸ ਵੀ ਭਰਾਂਗੇ, ਹਨਾ। ਜਦੋਂ ਵਰਕ ਪਰਮਿਟ ਤੇ ਆ ਗਿਆ, ਨਹੀਂ ਸਟੂਡੈਂਟ ਹੁੰਦੇ ਹੋਏ ਕੰਮ ਮਿਲਦਾ, ਚੱਲ ਉਦੋਂ ਮਿਲ ਜੂਗਾ, 2 ਸਾਲ ਕੰਮ ਨਾ ਮਿਲੂਗਾ, ਹਨਾ। ਸੋ ਇਹੋ ਜਿਹੀਆਂ ਗੱਲਾਂ ਕਰਕੇ ਬਈ ਆਪਦੇ ਜਵਾਕਾਂ ਨੂੰ ਹੌਸਲੇ ਦਿਓ, ਕਿਉਂਕਿ ਇਸ ਟਾਈਮ ਹਰੇਕ ਜਵਾਕ ਨੂੰ ਬਈ ਹੌਸਲੇ ਦੀ ਲੋੜ ਆ ਜਿਹੜੇ ਪਹੁੰਚੇ ਹੋਏ ਆ, ਚਾਹੇ ਉਹ ਵਰਕ ਪਰਮਿਟ ਵਾਲੇ ਹੋਣ, ਕਿਉਂਕਿ ਵਰਕ ਪਰਮਿਟ ਵਾਲੇ ਆਪਦੀ PR ਦੇ ਲਈ ਭੱਜੇ ਫਿਰਦੇ ਆ। ਹਾਲਾਤ ਗੌਰਮੈਂਟ ਨੇ ਇਹ ਤਿਆਰ ਕੀਤੇ ਹੋਏ ਆ ਵੀ ਲੈਂਗੁਏਜ ਦੇ ਵਿੱਚ ਹੀ ਉਲਝਾ ਤੇ ਬਈ। ਲੈਂਗੁਏਜ ਦੇ ਚੱਕਰ ਚੱਕਰ ਦੇ ਵਿੱਚ ਹੁਣ ਸਾਰੇ ਲੋਕ ਜਿਹੜਾ ਸੋਚ ਰਹੇ ਹੈਗੇ ਆ ਯਾਰ ਵੀ ਅਸੀਂ ਹੁਣ ਫਰੈਂਚ ਭਾਸ਼ਾ ਸਿੱਖ ਲਈਏ, ਪਹਿਲਾਂ ਅੰਗਰੇਜ਼ੀ ਦੇ 2 ਸਾਲ ਗਾਲੇ, ਹਨਾ। ਸੋ ਕਰਦੇ ਕਰਾਉਂਦੇ ਬਈ ਹਾਲਾਤ ਥੋੜ੍ਹੇ ਜਿਹੇ ਡਾਊਨ ਵੱਜੇ ਪਏ ਆ ਤੇ ਤੁਹਾਡੇ ਬੱਚਿਆਂ ਨੂੰ ਤੁਹਾਡੇ ਹੌਸਲੇ ਦੀ ਬਹੁਤ ਜ਼ਰੂਰਤ ਆ। ਸੋ ਮੈਂ ਤਾਂ ਇਹ ਕਹੂੰਗਾ ਵੀ ਜਿਹੜੇ ਬੰਦੇ ਦਾ ਬਾਈ ਜੀ ਕੋਈ 15-20 ਕਿੱਲੇ ਵਾਲੇ ਆ, ਹਨਾ, ਜ਼ਮੀਨ ਵਾਲੇ ਹੈਗੇ ਆ, ਸਰਦਾ ਹੈਗਾ ਬਾਈ, ਉਹ ਆਪਦੇ ਬੱਚਿਆਂ ਨੂੰ ਸੇਫ ਕਰੋ। ਖਾਸ ਕਰਕੇ ਬੱਚੇ ਵੀ ਬਾਈ ਹੁਣ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨ ਵੀ ਹੁਣ ਪਹਿਲਾਂ ਵਾਲੀ ਗੱਲ ਜੀ ਨਹੀਂ ਰਹਿ ਗਈ ਹੈਗੀ, ਤੇ ਆਪ ਤਾਂ ਦੁਖੀ ਹੋਵੋਗੇ ਹੋਵੋਗੇ, ਆਪਦੇ ਮਾਂ ਪਿਓ ਨੂੰ ਵੀ ਦੁਖੀ ਕਰੋਗੇ। ਥੋੜ੍ਹਾ ਜਿਹਾ ਹਾਲਾਤਾਂ ਨੂੰ ਬਾਈ ਜੀ ਸਮਝ ਲਓ ਆਪਣੇ ਆਪ, ਤਾਂ ਵਧੀਆ ਰਹੋਗੇ। ਨਹੀਂ ਬਾਈ ਜੀ, ਇੱਥੇ ਆ ਕੇ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਟ੍ਰਿਗਰ ਕਰਨਗੀਆਂ, ਹਨਾ, ਦੁਖੀ ਕਰਨਗੀਆਂ ਤੁਹਾਨੂੰ। ਸੋ ਬਹੁਤ ਬਹੁਤ ਧੰਨਵਾਦ ਜੀ।